ਸਾਰੇ ਆਂ। ਹਮਦਰਦੀ ਝੋਲੀ ਪਾਉਣ ਲਈ ਅਸੀਂ ਨਾ ਹੀ ਬਣੇ ਵਿਚਾਰੇ ਆਂ। ਹਰ ਬਾਜੀ ਖੇਡੀ ਸ਼ਿੱਦਤ ਨਾਲ, ਭਾਵੇਂ ਰਾਹ ਵਿੱਚ ਲੱਖਾਂ ਰੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਇੱਕ ਪੱਲਾ ਫੜਿਆ ਮਿਹਨਤ ਦਾ ਤੇ ਹੱਥੀਂ ਲਿਖੀਆਂ ਤਕਦੀਰਾਂ ਓਏ। ਇੱਕ ਪੱਲਾ ਫੜਿਆ ਮਿਹਨਤ ਦਾ ਤੇ ਹੱਥੀਂ ਲਿਖੀਆਂ ਤਕਦੀਰਾਂ ਓਏ। ਅਸੀਂ ਮਰ ਕੇ ਜਿਉਂਦੇ ਹੋਏ ਆਂ, ਪਰ ਮਾਰੀਆਂ ਨਹੀਂ ਜ਼ਮੀਰਾਂ ਓਏ। ਕੰਮ ਇੱਕ ਨੰਬਰ ਦੇ ਕੀਤੇ ਆ, ਭਾਵੇਂ ਕੀਤੇ ਥੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਹਰ ਹਾਲ ਦੇ ਵਿੱਚ ਖੁਸ਼ ਰਹਿ ਲਈਦਾ, ਹਰ ਹਾਲ ਦੇ ਵਿੱਚ ਖੁਸ਼ ਰਹਿ ਲਈਦਾ, ਉਦੋਂ ਗੱਡਾ ਸੀ ਹੁਣ ਗੱਡੀ ਓਏ। ਹਰ ਹਾਲ ਦੇ ਵਿੱਚ ਖੁਸ਼ ਰਹਿ ਲਈਦਾ, ਉਦੋਂ ਗੱਡਾ ਸੀ ਹੁਣ ਗੱਡੀ ਓਏ। ਅਸੀਂ ਅੰਬਰ ਛੂਹੇ ਲੱਖ ਵਾਰੀ, ਪਰ ਧਰਤੀ ਨਹੀਂ ਓ ਛੱਡੀ ਓਏ। ਚਹਿਲ ਰਜ਼ਾ ਚ ਰਾਜੀ ਰਹਿਣ ਵਾਲਾ, ਸ਼ੁਕਰਾਨੇ ਵਿੱਚ ਹੱਥ ਜੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ ਰਿਕਾਰਡ ਤੋੜੇ ਆ। ਅਸੀਂ ਆਪ ਨਹੀਂ ਟੁੱਟੇ ਸੱਜਣਾ ਓਏ, ਬਸ।